ਵੇਖਾਂ ਕਿੱਦਾਂ ਨੀਂਦਾਂ ਆਈਆਂ ਵਾ। ਤਾਂ ਉੱਠੋ, ਮੇਰੀ ਗੱਲ ਸੁਣੋ, ਕਿੱਦਾਂ ਸੁੱਤੇ ਆਰਾਮ ਦੇ ਨਾਲ।
ਓਏ ਆ ਜਾ ਰਮਨ, ਕੀ ਹੋ ਗਿਆ ਵਾ, ਰੌਲਾ ਪਾਈ ਜਾਂਦੀ ਆ?
ਰੌਲਾ ਮੈਂ ਕੀ ਪਾਉਣਾ ਵਾ, ਤੁਹਾਨੂੰ ਨੀਗਾ ਪਤਾ ਵੀ ਜਿਹੜਾ ਕੰਮ ਉਹ ਕਰੀਏ, ਆਰਾਮ ਨਾਲ ਸੁੱਤੇ ਅੰਦਰ ਆਣ ਕੇ।
ਕਾਹਦਾ ਕੰਮ ਕਰਨਾ ਸੀ?
ਕੰਮ ਕਾਹਦਾ ਕਰਨਾ, ਕੰਮ ਉਹੀ ਕਰਨਾ ਕਿ ਲਵਲੀ ਵਾਲਾ ਹੀ।
ਉਹ ਲਵਲੀ ਵਾਲਾ ਰਮਨ ਕਾਹਦਾ ਕਰਨਾ ਵਾ? ਮੈਨੂੰ ਇਹ ਸੀ ਵੀ ਉਹਨਾਂ ਘਰ ਪ੍ਰਾਹੁਣੇ ਆਏ ਸੀ।
ਨਹੀਂ, ਪ੍ਰਾਹੁਣੇ ਤਾਂ ਪਰਸੋਂ ਤੇ ਚਲ ਗਏ ਆ, ਤੇ ਪ੍ਰਾਹੁਣੇ ਵਾਲੀ ਵੇਂਦੇ ਰਹੀਏ, ਗੱਲ ਕਰੀਏ ਹੀ ਨਾ। ਮੇਰਾ ਇਰਾਦਾ ਤੁਹਾਡਾ ਵੀ ਨਹੀਂ ਜੀ ਕਰਨ ਡਿਆ ਗੱਲ ਕਰਨ ਨੂੰ।
ਉਹ ਨਹੀਂ ਨਹੀਂ, ਦਿਲ ਤੇ ਮੇਰਾ ਕਰਨ ਡਿਆ ਵਾ, ਮੇਰਾ ਇਰਾਦਾ ਨੂੰ ਘਰ ਨਾ ਸੱਦ ਲਈਏ।
ਤੇ ਸੱਦਣਾ ਹੀ ਪੈਣਾ ਵਾ, ਏਦਾਂ ਸੁੱਤਿਆਂ ਨੀਗਾ ਟਾਈਮ ਪਾਸ ਹੋਣਾ।
ਉਹ ਮੈਨੂੰ ਇਹ ਸੀ ਵੀ ਜਿਹੜੀ ਭੂਆ ਤੇ ਫੁੱਫੜ ਨੂੰ ਗੱਲਾਂ ਦੱਸ ਕੇ ਗਏ ਆ ਨਾ, ਤੇ ਉਹਦੇ ਵਿੱਚ ਦਿਮਾਗ 'ਚੋਂ ਥੋੜ੍ਹੀਆਂ ਨਿਕਲ ਨਿਕਲ ਜਾਂਦੀਆਂ।
ਨਿਕਲਣ ਜਾਂ ਨਾ- ਨਾ ਨਿਕਲਣ, ਤੁਸੀਂ ਆਪਣੀ ਗੱਲ ਦੱਸੋ।
ਮੈਨੂੰ ਇਹ ਸੀ ਵੀ ਜਿਹੜਾ ਭੂਆ ਤੇ ਫੁੱਫੜ ਲਵਲੀ ਨੂੰ ਗੱਲਾਂ ਦੱਸ ਕੇ ਗਏ ਨਾ, ਉਹਦੇ ਦਿਮਾਗ 'ਚੋਂ ਥੋੜ੍ਹੀਆਂ ਨਿਕਲ ਨਿਕਲ ਜਾਂਦੀਆਂ।
ਉਹਦੇ ਦਿਮਾਗ 'ਚੋਂ ਗੱਲਾਂ ਨਿਕਲਣ ਜਾਂ ਨਾ ਨਿਕਲਣ, ਅਸੀਂ ਆਪਣਾ ਹੱਕ ਲੈਣਾ ਵਾ, ਉਹਦੇ ਕੋਲ ਕੁਝ ਮੰਗ ਕੇ ਨਹੀਂ ਲੈਣਾ। ਗੱਲ ਕਰੋ ਉਹਦੇ ਨਾਲ ਸਿੱਧੀ ਪੱਧਰੀ, ਤੇ ਜੇ ਨਹੀਂ ਕਰਨੀ ਤਾਂ ਵੀ ਮੈਨੂੰ ਦੱਸ ਦਿਓ। ਜਿਹੜਾ ਘੜੀ ਘੜੀ ਸਿਰ ਖਪਾਈ ਤੁਹਾਡੇ ਨਾਲ ਮੈਂ ਕਰਦੀ ਆ ਨਾ, ਉਹ ਮੈਂ ਨਾ ਕਰਾਂ।
ਤੇ ਗੱਲ ਕੀਤੀ ਤੇ ਹੈਗੀ ਅੱਗੇ।
ਇੱਕ ਵਾਰ ਕੀਤੇ ਨਹੀਂ ਉਹਨੇ ਮੰਨਣਾ।
ਰਮਨ, ਫਿਰ ਉਹਦਾ ਮੈਂ ਹੁਣ ਸਿਰ ਪਾੜਦਾ।
ਸਿਰ ਕੀ ਪਾੜਨਾ ਵਾ, ਆ ਕਸੂਰ ਸਾਰਾ ਤੁਹਾਡੀ ਭੈਣ ਦਾ ਵਾ। ਕਿਤੇ ਇੱਥੇ ਵੜ ਗਈ ਨਾ, ਵੇਖੀ ਤਾਂ ਮੈਂ ਹਾਲ ਕੀ ਕਰਦੀ ਆ।
ਤੂੰ ਇੱਕ ਗੱਲ ਵੇਖ ਲਾ, ਇੱਕ ਵਾਰੀ ਨਹੀਂ ਕਿਹਾ ਵੀ ਚੱਲ ਮੈਂ ਤੇਰੇ ਨਾਲ ਲਵਲੀ ਚੱਲਣੀ ਆ ਤੇ ਉਹਨਾਂ ਨੂੰ ਲੈ ਕੇ ਆਈਏ।
ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਉਹਨੇ ਹਿੱਸਾ ਆਪਣਾ ਲੈ ਕੇ ਨਾ ਤੇ ਲਵਲੀ ਨੂੰ ਦੇ ਕੇ ਜਾਣਾ ਵਾ, ਪਰ ਉਹ ਗੱਲ ਉਹਦੀ ਬਾਨੀ ਨੀਗੀ। ਹਿੱਸਾ ਤੇ ਮੈਂ ਵੀ ਨਹੀਂ ਦੇਣ ਦਿੰਦੀ। ਉਹਦੇ ਘਰ ਵਾਲੇ ਨੂੰ ਦੱਸਣਾ ਵਾ ਵੀ ਤੇਰੀਆਂ ਭੈਣਾਂ ਹਿੱਸਾ ਲੈ ਕੇ ਗਈਆਂ, ਜਿਹੜਾ ਇਹ ਆਣ ਕੇ ਇੱਥੇ ਪਵਾੜਾ ਪਾ ਕੇ ਬੈਠੀ ਆ ਵੀ ਮੈਨੂੰ ਪੈਲੀ ਚਾਹੀਦੀ ਆ।
ਰਮਨ, ਜਿਹਨੂੰ ਤੂੰ ਕਹਿਣ ਡਈ ਆ ਨਾ ਵੀ ਦੱਸਣਾ ਵਾ ਵੀ ਇਹ ਹਿੱਸਾ ਮੰਗਦੀ ਹੈ, ਉਹਨੇ ਤੇ ਉਹਨੂੰ ਘਲਾਇਆ ਵਾ ਵੀ ਜਾ ਕੇ ਹਿੱਸਾ ਮੰਗ। ਐਵੇਂ ਥੋੜਾ ਆਣ ਕੇ ਕਦੀ ਲਵਲੀ ਹੋਣਾ ਕੋ ਬਹਿ ਜਾਂਦਾ ਸੀ ਮਨੇਰੇ ਤੇ ਕਦੀ ਸ਼ਾਮਾਂ ਨੂੰ ਕਦੀ ਸਵੇਰੇ। ਹੁਣ ਇਦਾਂ ਕਰਦੇ ਆ, ਮੈਂ ਨਾ ਦਲਜੀਤ ਨੂੰ ਭੇਜਦਾ ਵਾਂ ਲਵਲੀ ਵੱਲ ਵੀ ਲਵਲੀ ਨੂੰ ਬੁਲਾ ਕੇ ਲਿਆ ਤੇ ਇੱਥੇ ਬਹਿ ਕੇ ਗੱਲ ਕਰ ਲੈਂਦੇ ਆ ਕਿ ਨਹੀਂ।
ਭੈਣ ਤੁਹਾਡੀ ਤੇ ਏਡੀ ਚਲਾਕ ਬਣੀ, ਜਿੱਥੇ ਕਿਤੇ ਅਸੀਂ ਦੱਸ ਪਾਈ ਉੱਥੇ ਰਿਸ਼ਤਾ ਹੋਣ ਹੀ ਨਹੀਂ ਦਿੱਤਾ। ਹੁਣ ਚੰਗਾ ਮੁਲਾਜ਼ਮ ਲੱਭ ਕੇ ਦਿੱਤਾ ਸੀ, ਅਸੀਂ ਤਾਂ ਮੁਲਾਜ਼ਮ ਦੀ ਦੱਸ ਪਾਈ ਸੀ ਨਾ। ਗੱਡੀ ਦਾ ਨਾਂ ਲਿਆ, ਇਹ ਗੱਡੀ ਦਊਗਾ, ਉਹਦਾ ਮਾਂ ਪਿਓ ਹੁੰਦੇ ਤੇ ਗੱਡੀ ਦਿੰਦੇ, ਤੇ ਹੁਣ ਪੈਲੀ ਬੰਨੇ ਵਾਲਾ ਹੀ ਲੱਭ ਕੇ ਦਿੱਤਾ।
ਉਹ ਮੇਰੀ ਗੱਲ ਸੁਣ, ਜਿੱਥੇ ਅਸੀਂ ਰਿਸ਼ਤਾ ਕਰਾਉਂਦੇ ਸੀ ਨਾ, ਸੱਤ ਅੱਠ ਕਿੱਲੇ ਪੈਲੀ ਆਉਂਦੇ ਸੀ ਤੇ ਆਹ ਹੁਣ ਤਿੰਨਾਂ ਕਿੱਲਿਆਂ ਵਾਲਾ ਲੱਭ ਕੇ ਦਿੱਤਾ ਸੀ।
ਤੁਹਾਨੂੰ ਸਮਝ ਨਹੀਂ ਆਉਂਦੀ, ਉਹ ਆਪਣੀ ਚਲਾਕੀ ਨੂੰ ਪਈ ਆ। ਉਹਦਾ ਇਰਾਦਾ ਇਹ ਵੀ ਪਿੰਡ ਵਿੱਚ ਖੜੂੰਗੀ ਤੇ ਜਦੋਂ ਕੋਈ ਕੰਮ ਹੋਇਆ ਇਹਨੂੰ ਸੱਦ ਲਿਆ, ਜੋਤ ਸਫਾਈਆਂ ਕਰਦੇ, ਜੋਤ ਕੱਪੜੇ ਧੋ ਦੇ, ਵੇਖ ਲਿਓ ਇਹੋ ਕੰਮ ਹੀ ਹੋਇਆ ਕਰਨਾ।
ਉਹ ਖੜਿਆ ਇਸੇ ਕਰਕੇ ਆ ਲਾਗੇ ਕਿ
ਆਹੋ, ਕੰਮ ਵਾਲੀ ਬਣੀ ਰਹੂ ਨਾ ਤੇ ਸਾਰੀ ਉਮਰ।
ਓਏ ਆਪ ਤੇ ਉਹ ਸੁੱਤੀ ਨਹੀਂ ਉੱਠਦੀ।
ਚੱਲ ਕੋਈ ਗੱਲ ਨਹੀਂ, ਲੱਗ ਜੂ ਪਤਾ। ਲਵਲੀ ਨੇ ਮੁੜ ਕੇ ਆਇਆ ਕਰਨਾ ਸਾਡੇ ਵੱਲ ਵੀ ਤਾਇਆ ਜੀ ਆਹ ਗੱਲ ਕਰਨ ਡਈ ਆ ਭੂਆ, ਤੁਸੀਂ ਭੂਆ ਨੂੰ ਸਮਝਾਓ। ਤੇ ਫਿਰ ਮੈਂ ਵੀ ਤੇ ਵੇਖੇ ਠੋਕ ਕੇ ਜਵਾਬ ਦੇਣਾ ਵੀ ਤਾਏ ਕੋ ਨਹੀਂ ਸਮਝਾਇਆ ਜਾਂਦਾ, ਤੂੰ ਚੰਗਾ ਭਲਾ ਸਿਆਣਾ ਬਿਆਣਾ, ਤੂੰ ਹੀ ਸਮਝਾ ਲਾ ਹੁਣ।
ਜਦੋਂ ਉਹਨਾਂ ਨੇ ਤਾਏ ਦੀ ਮੰਨੀ ਨਹੀਂ ਤੇ ਤਾਏ ਨੇ ਕੀ ਸਮਝਾਉਣਾ ਉਹਨੂੰ?
ਹੱਦ ਹੀ ਹੋ ਗਈ ਇਹਨਾਂ ਵਾਲੀ।
ਜਿਹੜੀ ਅਸੀਂ ਗੱਲ ਕਹਿੰਦੇ ਰਹੇ ਆ, ਉਹ ਚੁੱਕ ਭੂਆ ਨੂੰ ਦੱਸ ਦਿੰਦੇ ਰਹੇ ਆ।
ਨਹੀਂ, ਪਰੌਣੇ ਨੇ ਇੱਕ ਵਾਰ ਨਾ ਪੁੱਛਿਆ ਹੋਊ ਵੀ ਤਾਇਆ ਤਾਈ ਨਹੀਂ ਆਏ, ਉਹਨਾਂ ਦਾ ਮੁੰਡਾ ਨਹੀਂ ਆਇਆ, ਫਿਰ ਜਵਾਬ ਕੀ ਦਿੱਤਾ ਹੋਊ?
ਮੇਰੇ ਹਿਸਾਬ ਨਾਲ ਇਹ ਸਾਡੀ ਭੈਣ ਉੱਥੋਂ ਸਕਾਲ ਕੇ ਲਿਆਈ ਹੋਣੀ ਆ।
ਤੇ ਮੈਂ ਤਾਂ ਉੱਥੇ ਵੀ ਨਹੀਂ ਜਾਣਾ, ਉਹਦੇ ਸਹੁਰੇ ਵੀ ਨਹੀਂ ਜਾਣਾ। ਚੱਲ ਦਿਨਾਂ ਵਾਰਾਂ ਤੇ ਭੂਆ ਹੀ ਮਿਲੇ, ਅਸੀਂ ਮਿਲ ਕੇ ਕੀ ਲੈਣਾ, ਵੱਡੀ ਵੱਡੀ ਤੋਂ ਕੀ ਲੈਣਾ ਵਾ।
ਓਏ ਆਹੋ, ਇਹ ਤਾਂ ਤੇਰੀ ਗੱਲ ਠੀਕ ਆ।
ਮਾਰਾਂ ਮੈਂ ਦਲਜੀਤ ਨੂੰ ਆਵਾਜ਼। ਵੇ ਦਲਜੀਤ, ਉਰਾ ਗੱਲ ਸੁਣ ਮੇਰੀ।
ਹਾਂਜੀ ਮੰਮੀ।
ਮੇਰੀ ਸੁਣ ਗੱਲ, ਜਾ ਲਵਲੀ ਵੱਲ, ਉਹਨੂੰ ਬੁਲਾ ਕੇ ਲਿਆ।
ਹਾਂਜੀ। ਕੰਮ ਆ ਕੋਈ?
ਆਹੋ ਕੰਮ ਆ ਪੈਲੀ ਦਾ ਕਰਨਾ ਹੀ ਆ ਕੰਮ ਜਿਹਾ।
ਕੋਈ ਨੀ, ਮੈਂ ਲੈ ਕੇ ਆਉਣਾ ਉਹਨੂੰ।
ਆਹ ਨਾਲ ਹੀ ਲੈ ਕੇ ਆਵੀਂ, ਉਹਨੇ ਆਨੇ ਬਹਾਨੇ ਬਥੇਰੇ ਮਾਰਨੇ ਆ ਵੀ ਚੱਲ ਤੂੰ ਮੈਂ ਆਉਣਾ, ਤੈਨੂੰ ਕਿ ਨਾਲ ਹੀ ਆ।
ਓਏ ਉਹਨੂੰ ਦੱਸਦੀ ਵੀ ਡੈਡੀ ਮੇਰਾ ਬੁਲਾਉਂਦੇ ਘਰ।
ਕੋਈ ਨੀ, ਮੈਂ ਹੁਣੇ ਜਾਣਾ ਲੈ ਕੇ ਆਉਣਾ।
ਆਹ ਵੇ ਤੈਨੂੰ ਗੱਲ ਕਿਹੜੀ ਦੱਸਾਂ, ਅੱਗੇ ਗੱਲ ਦੱਸੀ ਸੀ ਤੇ ਸੌ ਪਵਾੜੇ ਤੂੰ ਪਾਏ ਸੀਗੇ।
ਗੱਲ ਤਾਂ ਦੱਸੋ ਕੀ ਆ?
ਤੈਨੂੰ ਵੀ ਦੱਸ ਵੇ ਤੇਰੇ ਫਾਇਦੇ ਦੀ ਗੱਲ ਵਾ, ਬਾਅਦ ਚ ਦੱਸੂਗੀ।
ਉਹ ਮੈਨੂੰ ਪਤਾ ਤਾਂ ਲੱਗੇ।
ਜਾ ਜਾ ਕੇ ਤੇ ਉਹਨੂੰ ਲਿਆ ਸੱਦ ਕੇ ਪਹਿਲਾਂ ਵੀ ਡੈਡੀ ਸੱਦਣ ਡਏ ਆ।
ਚੱਲ ਲੈ ਆਉਣਾ ਮੈਂ। ਆ ਗਿਆ ਮੈਂ ਲੈ ਕੇ ਆਉਣਾ।
ਚੰਗਾ, ਇਹ ਵੀ ਏਦਾਂ ਦਾ ਹੀ ਆ ਬੁੱਧੂ, ਇਹਨੇ ਤੇ ਜਾ ਕੇ ਉਸੇ ਵੇਲੇ ਉਹਨੂੰ ਦੱਸਣ ਲੱਗ ਪੈਣਾ
ਓਏ ਆਹ ਤੂੰ ਚੰਗਾ ਹੋਇਆ ਜਿਹੜਾ ਦੱਸਿਆ ਨਹੀਂ ਆ।
ਆਹ ਵੀ ਮੰਮੀ ਡੈਡੀ ਆਹ ਸਲਾਹਾਂ ਕਰਨ ਡਏ ਆ। ਹੱਦ ਹੋ ਗਈ ਆ। ਚੱਲ ਮੈਂ ਉਹਨਾਂ ਚਿਰ ਨਾ ਰਸੋਈ ਦਾ ਕੰਮ ਵੇਖ ਲਾਂ, ਫਿਰ ਆਉਂਦਾ ਨਾ ਆਉਂਦੀ ਲਾਗੇ ਤੁਹਾਡੇ ਮੈਂ ਵੀ ਕੀ ਆਂਦਾ ਵਾ।
ਚੱਲ ਆਉਂਦਾ ਤਾਂ ਚੱਲ ਠੀਕ ਆ। ਉਹ ਮੈਨੂੰ ਇਹ ਹੀ ਵੀ ਰੌਲਾ ਰੱਪਾ ਕੀ ਪਾਉਣਾ ਮਹੱਲੇ 'ਚ, ਅਸੀਂ ਦੋਵੇਂ ਜਣੇ ਤਾਇਆ ਭਤੀਆ ਬਹਿ ਕੇ ਤੇ ਗੱਲ ਨਿਬੇੜ ਲੈਂਦੇ। ਦਸਾਂ ਮਰਲਿਆਂ ਦੀ ਤਾਂ ਸਾਰੀ ਗੱਲ ਹੀ, ਇਹਨੇ ਚੁੱਕ ਭੂਆ ਨੂੰ ਫੋਨ ਕਰ, ਫੁੱਫੜ ਨੂੰ ਦੱਸ। ਹੁਣ ਵੀ ਤਾਂ ਅਸੀਂ ਗੱਲ ਮੁਕਾਉਣੀ ਆ ਦੋਵਾਂ ਜਣਿਆਂ ਨੇ। ਤੇ ਉਹਨੂੰ ਕਿਹਾ ਤਾਂ ਕਹਿੰਦੀ ਵੀ ਇਹ ਮੇਰਾ ਹਿੱਸਾ ਕੱਢ ਦੋ ਤੁਸੀਂ ਜੋ ਬਣਦਾ।
ਲਵਲੀ, ਕੀ ਕਰਨ ਡਿਆ?
ਉਹ ਵੀਰ ਜੀ ਕਰਨਾ ਕੀ ਆ, ਉਹ ਆ ਘਾਹ ਜਿਹਾ ਹੋ ਗਿਆ ਸੀ ਤੇ ਮੈਂ ਪੁੱਟ ਦਿੰਦਾ ਵਾਂ।
ਹੋ ਹੀ ਬੜਾ ਗਿਆ ਯਾਰ।
ਕੰਮ ਹੀ ਗਈ
ਉਹ ਡੈਡੀ ਬੁਲਾਉਂਦੇ, ਮੈਂ ਤਾਂ ਆਇਆ ਯਾਰ।
ਤਾਇਆ ਜੀ ਬੁਲਾਉਂਦੇ?
ਆਹੋ।
ਕੰਮ ਹੀ?
ਮੈਨੂੰ ਦੱਸਿਆ ਤਾਂ ਨਹੀਂ ਕੰਮ ਕੋਈ ਯਾਰ, ਕਹਿੰਦੇ ਬੁਲਾ ਕੇ ਲਿਆ ਉਹਨੂੰ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਮੈਂ ਆ ਜਾਣਾ ਕਿ ਜਾਂ ਹੁਣੇ ਆਵਾਂ?
ਹਾਂ, ਆ ਜਾ, ਹੁਣੇ ਬੁਲਾਉਣ ਡੇ, ਬੈਠੇ ਹੀ ਮੰਮੀ ਡੈਡੀ ਦੋਵੇਂ ਹੀ।
ਅੱਛਾ
ਆਹੋ, ਪਤਾ ਨਹੀਂ ਕੰਮ ਕਿਹੜਾ, ਮੈਨੂੰ ਦੱਸਿਆ ਤਾਂ ਨਹੀਂ ਯਾਰ।
ਚੱਲ ਕੋਈ ਗੱਲ ਨਹੀਂ, ਮੈਂ ਆ ਜਾਣਾ ਵਾਂ।
ਚਲ ਆ ਜੀ ਫਿਰ, ਬਾਅਦ ਚੋਂ ਕਰ ਲਈ ਕੰਮ, ਧੁੱਪ ਬੜੀ ਆ।
ਆਹੋ, ਕੋਈ ਗੱਲ ਨਹੀਂ, ਬਾਅਦ ਚੋਂ ਕਰ ਲਾਂਗੇ ਫਿਰ।
ਚਲ ਆ ਜਾ।
ਆਹੋ
ਚਲ ਆ, ਨਾਲ ਹੀ ਚੱਲਾਂ ਤੂੰ।
ਚੱਲ ਮੈਂ ਆ ਗਿਆ ਫਿਰ।
ਆ ਜਾ।
ਤਾਏ ਨੂੰ ਕਿਹੜਾ ਕੰਮ ਪੈ ਗਿਆ ਹੁਣ ਮੇਰੇ ਨਾਲ? ਜੇ ਕੋਈ ਗੱਲ ਹੁੰਦੀ ਤੇ ਤਾਏ ਨੇ ਤੇ ਮੇਰੇ ਨਾਲ ਇਕੱਲੇ ਨਾ ਕਰ ਲੈਣੀ ਸੀ। ਘਰ ਸੱਦਣ ਦੇ ਆ, ਕੋਈ ਨਾ ਕੋਈ ਤਾਂ ਪੰਗਾ ਖੜਾ ਕਰਨਾ ਹੀ ਇਹਨਾਂ ਨੇ। ਹੋਰ ਕਿਹੜਾ ਕਰਨਾ ਵਾ, ਉਹ ਪੈਲੀ ਬਾਰੇ ਕਹਿਣਾ ਹੋਣਾ ਵਾ ਕਿ ਜੇ ਬਹੁਤੀ ਗੱਲ ਹੋਊਗੀ ਤੇ ਮੈਂ ਕਹਿਣਾ ਵਾਲੋ ਭਰਾ, ਹੋਰ ਦੱਸੋ ਮੈਂ ਕੀ ਕਰ ਸਕਦਾ।
ਹਾਏ ਹਾਏ, ਮੁੰਡਾ ਅਜੇ ਤੱਕ ਆਇਆ ਹੀ ਨਹੀਂਗਾ। ਮੈਨੂੰ ਤਾਂ ਲੱਗਦਾ ਉਹਦੇ ਨਾਲ ਗੱਲੀ ਪੈ ਗਿਆ ਵਾ। ਇਹਦੀ ਤੇ ਉਹ ਗੱਲ ਵਾ, ਜਿੰਨੇ ਲਾਈ ਗੱਲੀ ਤੇ ਉਹਦੇ ਨਾਲ ਤੁਰ ਚੱਲੀ।
ਉਹ ਕੋਈ ਗੱਲ ਨਹੀਂ, ਆ ਜਾਂਦਾ
ਕਦੋਂ ਦਾ ਗਿਆ ਵਾ ਵੀ ਆ ਜਾ ਹੁਣ ਤੂੰ।
ਆ ਜਾਂਦਾ। ਆ ਵੇਖਾ ਲਵਲੀ ਆਈ ਗਿਆ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ।
ਕੰਮ ਹੀ ਕੋਈ ਵੀਰ ਜੀ ਗਏ ਸੀ ਮੇਰੇ ਵੱਲ?
ਓਏ ਆਹੋ, ਮੈਂ ਹੀ ਭੇਜਿਆ ਸੀ।
ਅੱਛਾ ਅੱਛਾ।
ਉਹ ਮੈਂ ਉਹ ਗੱਲ ਕਰਨੀ ਸੀ ਥਾਂ ਦੀ, ਉਦਣ ਮੈਂ ਤੈਨੂੰ ਦੱਸੀ ਤੇ ਹੈਗੀ ਮੋਟਰ ਤੇ ਸਾਰੀ ਗੱਲ। ਉਹ ਦਸਾਂ ਮਰਲਿਆਂ ਦਾ ਕਿੱਦਾਂ ਕਰਨੀ ਆ, ਜਾਂ ਪੈਸੇ ਦੇਣੇ ਆ ਜਾਂ ਥਾਂ ਦਾ ਥਾਂ ਦੇਣਾ ਵਾ, ਕੋਈ ਸਾਡੇ ਵੀ ਪੱਲੇ ਪਾ।
ਉਦਣ ਤੇ ਤੂੰ ਭੂਆ ਨੂੰ ਕਹਿ ਕੇ ਤੇ ਕੰਮ ਹੀ ਸਾਰਾ ਕੰਮ ਖਰਾਬ ਕਰ ਛੜਿਆ, ਤੇ ਉਹਨੂੰ ਦੱਸਣ ਦੀ ਕੀ ਲੋੜ ਸੀ?
ਉਹ ਤਾਇਆ ਜੀ, ਅਸੀਂ ਕੀਤੀ ਆ ਭੂਆ ਹੁਣਾਂ ਨਾਲ ਗੱਲ ਤੇ ਫੁੱਫੜ ਜੀ ਕਹਿਣ ਡੇ ਸੀ ਵੀ ਚਾਹੇ ਪੈਸੇ ਦੇ ਦਾਂਗੇ ਤੇ ਚਾਹੇ ਥਾਂ ਦੇ ਦਾਂਗੇ। ਅਜੇ ਤੱਕ ਉਹਨਾਂ ਦਾ ਫੋਨ ਨਹੀਂ ਗਾ ਆਇਆ। ਜੇ ਆਊਗਾ ਤੇ ਫਿਰ ਮੈਂ ਤੁਹਾਨੂੰ ਦੱਸ ਦੂੰਗਾ।
ਵੇਖ ਲਵਲੀ, ਤੂੰ ਵੀ ਸਿਆਣਾ ਹੋਇਆ ਵਾ, ਰੌਲਾ ਰੱਪਾ ਪਾਵਾਂਗੇ ਨਾ ਦੋਵਾਂ ਘਰਾਂ ਦੀ ਆਪਣੀ ਬੇਇੱਜ਼ਤੀ ਹੋਣੀ ਆ। ਭੂਆ ਤੇ ਆਪਣੇ ਪਿੰਡ ਚਲ ਗਈ, ਅਕਸਰ ਲੋੜ ਵੇਲੇ ਅਸੀਂ ਤੇਰੇ ਕੰਮ ਆਉਣਾ ਵਾ। ਇਹਦੇ ਵਿੱਚ ਅਸੀਂ ਨਜਾਇਜ਼ ਗੱਲ ਕੋਈ ਨਹੀਂ ਕਰਨ ਦੇ। ਜੋ ਤੇਰਾ ਹਿੱਸਾ ਬਣਦਾ ਪੈਲੀ ਦਾ ਤੈਨੂੰ ਦਿੱਤਾ, ਜੋ ਸਾਡਾ ਬਣਦਾ ਅਸੀਂ ਲਿਆ।
ਹਾਂਜੀ।
ਹੁਣ ਜੇ ਮੋਟਰ ਸਾਂਝੇ ਥਾਂ ਦੇ ਵਿੱਚ ਵਾ, ਉਹ ਥਾਂ ਵੀ ਤਾਂ ਅੱਧੋ ਅੱਧ ਹੀ ਹੋਣਾ ਵਾ। ਤੂੰ ਆਪ ਸਿਆਣਾ ਵਾ, ਕਿਸੇ ਦੀ ਸਲਾਹ ਲੈਣ ਦੀ ਤੇ ਲੋੜ ਹੀ ਨਹੀਂਗੀ।
ਉਹ ਮੈਂ ਤੇ ਭੂਆ ਹੁਣਾਂ ਨੂੰ ਫੋਨ ਕਰਨਾ ਹੀ ਨਹੀਂ ਸੀ। ਤਾਇਆ ਆਪ ਹੀ ਕਹਿੰਦਾ ਸੀ ਵੀ ਚੱਲ ਉਹਨਾਂ ਨਾਲ ਵੀ ਸਲਾਹ ਕਰ ਲਈ ਕੀ ਜਾਂਦੇ ਆ, ਫਿਰ ਮੈਂ ਤਾਂ ਹੀ ਫੋਨ ਕੀਤਾ ਸੀ ਉਹਨਾਂ ਨੂੰ।
ਵੀ ਉਹਨੇ ਕਿਹੜੀ ਕੋਈ ਚੱਜ ਦੀ ਸਲਾਹ ਦੇਣੀ ਆ? ਇੱਥੋਂ ਆਣ ਕੇ ਤਾਂ ਹਿੱਸੇ ਮੰਗਦੀ ਗਈ ਆ ਵੀ ਮੇਰਾ ਹਿੱਸਾ ਦਿਓ।
ਨਹੀਂ, ਹਿੱਸੇ ਵਾਲੀ ਮੈਂ ਗੱਲ ਉਹਨਾਂ ਨਾਲ ਕੋਈ ਨਹੀਂ ਕੀਤੀ, ਮੈਂ ਇਹੋ ਗੱਲ ਹੀ ਦੱਸੀ ਬਸ ਉਹਨਾਂ ਨੂੰ।
ਵੇਖ ਪੁੱਤ, ਅਸੀਂ ਤੇਰੇ ਕੰਮ ਆਉਣਾ ਵਾ। ਰਾਤ ਬਰਾਤੇ ਜਦੋਂ ਤੈਨੂੰ ਲੋੜ ਹੋਈ ਨਾ, ਤੂੰ ਤਾਏ ਨੂੰ ਹੀ ਆਵਾਜ਼ ਮਾਰਨੀ ਆ। ਭੂਆ ਏਡੀ ਦੂਰੋਂ ਆਊਗੀ, ਫੇਰ ਤੇਰਾ ਹਾਲ ਚਾਲ ਪੁੱਛੂਗੀ। ਇਹ ਤੂੰ ਆਪਣੇ ਦਿਮਾਗ ਤੋਂ ਕੰਮ ਲੈ।
ਚਲੋ ਕੋਈ ਗੱਲ ਨਹੀਂ, ਜੇ ਤੇ ਪੈਸੇ ਦੇ ਦੇਣਗੇ ਉਹ ਤੇ ਫਿਰ ਤੁਹਾਨੂੰ ਮੈਂ ਪੈਸੇ ਦੇ ਦੂੰਗਾ, ਨਹੀਂ ਤੇ ਤੁਸੀਂ ਥਾਂ ਵਾਹ ਲਿਓ ਆਪਣਾ।
ਨਹੀਂ ਪੁੱਤ, ਪੈਸੇ ਵੀ ਅਸੀਂ ਕੀ ਕਰਨੇ ਆ? ਅਸੀਂ ਤੈਨੂੰ ਇੰਨੀ ਤੰਗੀ ਨਹੀਂ ਦਿੰਦੇ ਵੀ ਸਾਨੂੰ ਪੈਸੇ ਹੀ ਦੇ। ਤੂੰ ਏਦਾਂ ਕਰ ਹਾਂ, ਉਹ ਜਿਹੜੇ ਹੈਗਾ ਵਾ ਵੀਹ ਮਰਲੇ ਥਾਂ, ਦਸ ਮਰਲੇ ਤੂੰ ਸਾਨੂੰ ਦੇਣਾ ਵਾ, ਤੇ ਤੂੰ ਜਿਹੜੀ ਸਾਡੇ ਨਾਲ ਲੱਗਦੀ ਪੈਲੀ ਆ, ਇਹ ਚੋਂ ਦਸ ਮਰਲੇ ਸਾਨੂੰ ਲਾ ਦੇ ਤੇ ਗੱਲ ਮੁੱਕ ਜੂਗੀ ਆਪੇ ਹੀ।
ਚਲੋ ਕੋਈ ਗੱਲ ਨਹੀਂ, ਆ ਝੋਨਾ ਵੱਢ ਕੇ ਤੇ ਫਿਰ ਵੇਖ ਲੈਂਦੇ ਆ।
ਵੇਖ ਪੁੱਤ, ਗੁੱਸਾ ਨਾ ਕਰੀ ਵੀ ਤਾਈ ਤਾਇਆ ਮੈਨੂੰ ਬਾਰ-ਬਾਰ ਇੱਕ ਗੱਲ ਕਹਿੰਦੇ ਆ।
ਨਹੀਂ ਨਹੀਂ,
ਵੇਖ, ਜੋ ਵੀ ਸਾਂਝੀ ਚੀਜ਼ ਹੋਵੇ ਨਾ, ਉਹਦਾ ਅੱਧ ਤੇ ਹੋਣਾ ਹੀ ਹੁੰਦਾ ਵਾ, ਠੀਕ ਆ ਨਾ?
ਹਾਂਜੀ, ਉਹ ਪਰ ਮੈਂ ਤੇ ਇਹ ਸੋਚਣ ਡਿਆ ਸੀ ਵੀ ਚੱਲ ਮੈਂ ਵੀ ਕਿਸੇ ਪਾਸੇ ਲੱਗ ਜਾਂਦਾ ਤੇ ਚੱਲ ਇੱਕ ਦੋ ਸਾਲ ਹੋਰ ਨਿਕਲ ਜਾਂਦੇ ਤੇ ਵਧੀਆ ਸੀ।
ਚੱਲ ਕੋਈ ਨਹੀਂ, ਤੇਰਾ ਵੀ ਸੋਚਦੇ ਆ, ਤੈਨੂੰ ਵੀ ਕਿਸੇ ਬੰਨੇ ਲਾਉਂਦੇ ਆ।
ਬੋਲੀ ਮੇਰੀ ਗੱਲ ਸੁਣ, ਅਸੀਂ ਪੁੱਤ ਡਏ ਆ ਦਲਜੀਤ ਦਾ ਬਾਹਰ ਦਾ ਕੰਮ ਬਣਾਉਣ।
ਹਾਂਜੀ, ਆਹ ਦੱਸਿਆ ਸੀ ਵੀਰ ਜੀ ਨੇ ਮੈਨੂੰ।
ਆ ਉਦਣ ਵੀ ਤਸੀਲੇ ਗਏ ਸੀ, ਠੀਕ ਆ ਕਿ ਨਹੀਂ? ਤੇ ਮੈਨੂੰ ਇਹ ਆ ਵੀ ਮੈਂ ਬਣਾਉਣੀ ਸੀ ਲਿਮਟ,
ਅੱਛਾ ਅੱਛਾ।
ਤੇ ਕੀ ਪਤਾ ਕਿਤੇ ਪੈਲੀ ਵੇਚਣੀ ਪਏ ਤੇ ਵੰਡ ਵੰਡਾਈ ਕੀਤੀ ਹੋਊਗੀ, ਤੇ ਮੁੜ ਕੇ ਇਹ ਥਾਂ ਦਾ ਮੁੜ ਕੇ ਰੌਲਾ ਰਾਲਾ ਤਾਂ ਨਾ ਪਊਗਾ।
ਉਹ ਨਹੀਂ ਤਾਇਆ ਜੀ, ਰੌਲਾ ਕਾਹਦਾ ਹੀ ਪਾਉਣਾ ਵਾ। ਜਿਹੜਾ ਬਣਦਾ ਵਾ ਤੁਹਾਨੂੰ ਉਹ ਤੇ ਦੇਣਾ ਹੀ ਦੇਣਾ ਵਾ।
ਮੈਂ ਤਾਂ ਇਹੋ ਗੱਲ ਕਹਿਣ ਡਿਆ ਵਾਂ।
ਚਲੋ ਕੋਈ ਗੱਲ ਨਹੀਂ, ਵੇਖ ਲੈਂਦੇ ਆ। ਆ ਝੋਨਾ ਵੱਢ ਕੇ ਤੇ ਫਿਰ ਵੇਖ ਲੈਂਦੇ ਸਲਾਹ ਕਰਕੇ, ਜੇ ਤੇ ਪੈਸੇ ਬਣਨਗੇ ਤੇ ਫਿਰ ਪੈਸੇ ਦੇ ਦਾਂਗੇ।
ਜੇ ਪੁੱਤ ਇਹ ਗੱਲਾਂ ਜਿਹੜੀਆਂ ਜ਼ਿਆਦੇ ਜਾਣਿਆਂ ਨਾਲ ਸਲਾਹ ਕਰੀਏ ਨਾ, ਸਲਾਹਾਂ 'ਚ ਬੰਦਾ ਪੈ ਜੇ, ਉਹ ਕੰਮ ਖਰਾਬ ਹੁੰਦਾ ਹੀ ਹੁੰਦਾ ਵਾ। ਤੂੰ ਹੁਣ ਸਿਆਣਾ ਵਾ, ਨਿਆਣਾ ਤੇ ਤੂੰ ਹੈ ਹੀ ਨਹੀਂਗਾ।
ਹਾਂਜੀ,
ਸਲਾਹ ਤੂੰ ਕਿਹਦੇ ਨਾਲ ਕਰਨੀ ਆ? ਭੂਆ ਨੇ ਤਾਂ ਅੱਜ ਤੱਕ ਕੋਈ ਚੰਗੀ ਸਲਾਹ ਦਿੱਤੀ ਨਹੀਂਗੀ।
ਚਲੋ ਕੋਈ ਗੱਲ ਨਹੀਂ, ਜੋਤ ਨਾਲ ਕਰ ਲੈਣਾ ਫਿਰ।
ਹੁਣ ਮੇਰੀ ਗੱਲ ਸੁਣ, ਕਿਹਾ ਮੈਂ ਤੈਨੂੰ ਇਹ ਗੱਲ ਵੀ ਲਵਲੀ ਏਦਾਂ ਥਾਂ ਦਾ ਕਰ ਲਈਏ, ਚੱਲ ਤੂੰ ਠੀਕ ਆ ਭੂਆ ਦੀ ਸਲਾਹ ਲਈ, ਉਹਨੇ ਆਣ ਕੇ ਇੱਥੇ ਉਹ ਬੋਲ ਕੇ ਗਈ ਵੀ ਜਿਹੜਾ ਨਹੀਂ ਬੋਲਣ ਵਾਲੇ।
ਹਾਂਜੀ
ਉਹਨੇ ਤਾਂ ਹੁੱਤ ਨਹੀਂ ਸਹੀ, ਉਸੇ ਵੇਲੇ ਬੱਸੇ ਬੈਠੀ ਤੇ ਇੱਥੇ ਆ ਗਈ। ਇੱਥੋਂ ਕਿਤੇ ਪਾਣੀ ਦਾ ਘੁੱਟ ਵੀ ਨਹੀਂ ਪੀਤਾ। ਉਹ ਬੋਲ ਕੇ ਗਈ ਮੇਰੇ ਨਾਲ, ਜਿਹੜਾ ਰਹੇ ਰੱਬ ਦਾ ਨਾਂ ਨਾ ਮੁੜ ਕੇ ਮਿਲਣਾ ਵਰਤਣਾ ਨਹੀਂ ਇਹਨੇ। ਕੱਲ ਨੂੰ ਨਿਆਣੇ ਨਹੀਂ ਵਿਆਹੁਣੇ, ਫਿਰ ਕੌਣ ਖਲੋਊਗਾ ਉੱਥੇ ਜਾ ਕੇ? ਇਹਨੂੰ ਤੇ ਆਪ ਅਕਲ ਆਉਣੀ ਚਾਹੀਦੀ ਆ।
ਯਾਰ ਸਾਡੀ ਤੇ ਗੱਲ ਦਹਾਂ ਮਰਲਿਆਂ ਦੀ ਤੇ ਕਹਿੰਦੀ ਮੇਰਾ ਹਿੱਸਾ ਕੱਢੋ, ਦੱਸ ਇਹ ਚੰਗੀ ਗੱਲ ਆ?
ਹਾਂਜੀ।
ਤੂੰ ਹੀ ਦੱਸ।
ਕੋਈ ਇਹ ਤੇ ਗੱਲ ਤੁਹਾਡੀ ਠੀਕ ਹੈ ਤਾਇਆ ਜੀ, ਪਰ ਹੁਣ ਜੋਤ ਨਾਲ ਤੇ ਸਲਾਹ ਕਰਨੀ ਨਾ ਮਾੜੀ ਮੋਟੀ ਮੈਂ।
ਚੱਲ ਤੂੰ ਕਰ ਲੈ ਜੋਤ ਨਾਲ ਸਲਾਹ।
ਕੋਈ ਨਹੀਂ, ਕਰ ਲਾ ਸਲਾਹ।
ਆਹੋ।
ਪਤਾ ਕੀ, ਸਾਡੀ ਪਾਣੀ ਤੋਂ ਵੀ ਗੱਲ ਹੋਣੀ ਆ, ਸਾਡੀ ਕੋਈ ਵੰਡ ਵੰਡਾਈ ਦੀ ਵੀ ਗੱਲ ਹੋਣੀ ਆ।
ਹਾਂਜੀ
ਇਹ ਸਿਆਣੀ ਆ, ਇਹਨੂੰ ਤਾਂ ਚਾਹੀਦਾ ਵਾ ਸਮਝੌਤਾ ਕਰਾਉਣਾ ਦੋਵਾਂ ਧਿਰਾਂ ਦਾ।
ਹਾਂਜੀ।
ਇਹਨੂੰ ਇਹ ਥੋੜਾ ਵੀ ਗੱਲ ਦਾ ਪਤਾ ਲੱਗਾ ਤੇ ਪੁੜਕ ਡੰਡਿਓ ਪਾਰ ਹੋ ਜਾਣਾ ਵੀ ਇਦਾਂ ਨਹੀਂ ਇਦਾਂ ਹੋਣੀ ਚਾਹੀਦੀ ਆ।
ਚਲੋ ਕੋਈ ਗੱਲ ਨਹੀਂ, ਮੈਂ ਕਰਕੇ ਜੋਤ ਨਾਲ ਸਲਾਹ ਤੇ ਫਿਰ ਦੱਸ ਦੂੰਗਾ ਤੁਹਾਨੂੰ।
ਚੱਲ ਬਹਿ ਤੂੰ, ਮੈਂ ਚਾਹ ਬਣਾਉਂਦੀ ਆ, ਚਾਹ ਪੀ ਕੇ ਜਾਵੀਂ ਮੇਰਾ ਪੁੱਤ।
ਨਹੀਂ ਨਹੀਂ, ਬਹਿਣਾ ਨਹੀਂ, ਤੇ ਨਾਲੇ ਤੁਸੀਂ ਉਦਣ ਆਏ ਨਹੀਂ ਜਿੱਦਣ ਪ੍ਰਾਹੁਣੇ ਆਏ ਸੀ।
ਉਹ ਯਾਰ ਇਦਾਂ ਟਾਈਮ ਹੀ ਨਹੀਂ ਲੱਗਾ ਤੇ ਉਹ ਫਿਰ ਤਸੀਲੇ ਚਲ ਗਏ, ਤੈਨੂੰ ਦੱਸਿਆ ਤਾਂ ਹੈਗਾ ਨੇ ਦਲਜੀਤ ਨੇ।
ਮੁੱਕਦੀ ਗੱਲ ਆਪਣੀ, ਤੈਨੂੰ ਮੈਂ ਸੱਚੀ ਗੱਲ ਦੱਸਦੀ ਆ, ਇਹ ਜੋ ਮਰਜ਼ੀ ਕਹੀ ਜਾਵੇ ਤੇਰਾ ਤਾਇਆ, ਗੱਲ ਇਹ ਹੀ ਵੀ ਤੇਰੀ ਭੂਆ ਬੜੀਆਂ ਵੱਧ ਘੱਟ ਗੱਲਾਂ ਕਰਕੇ ਗਈ, ਮੇਰਾ ਉਹਦੇ ਮੱਥੇ ਲੱਗਣ ਨੂੰ ਜੀ ਨਹੀਂ ਕੀਤਾ ਤੈਨੂੰ।
ਹਾਂਜੀ ਠੀਕ ਹੈ।
ਮੈਂ ਕਿਹਾ ਉਹ ਆਈ ਹੋਣੀ ਆ, ਮੇਰੇ ਮੂੰਹੋਂ ਵੱਧ ਘੱਟ ਗੱਲ ਨਿਕਲ ਗਈ, ਨਵੇਂ ਉੱਥੇ ਪ੍ਰਾਹੁਣੇ ਆਏ ਆ, ਮੁੜ ਕੇ ਰੱਟਾ ਪਊਗਾ।
ਚਲੋ ਕੋਈ ਗੱਲ ਨਹੀਂ, ਮੈਂ ਕਰਕੇ ਸਲਾਹ ਤੇ ਫਿਰ ਦੱਸ ਦੂੰਗਾ ਤੁਹਾਨੂੰ। ਹੈਂ।
ਮੈਂ ਤਾਂ ਕਿਹਾ ਬਹਿ ਜਾਂਦਾ ਪੁੱਤ, ਮੈਂ ਚਾਹ ਬਣਾਉਣੀ ਆ।
ਨਹੀਂ, ਚਾਹ ਨਹੀਂ ਗਾ ਪੀਣੀ ਮੈਂ, ਤੇ ਉਹ ਘਾਹ ਜਿਹਾ ਡਿਆ ਸੀ ਪੁੱਟਣ ਤੇ ਵੀਰ ਜੀ ਗਏ ਸੀ ਮੇਰੇ ਵੱਲ ਤੇ ਮੈਂ ਚੱਲ ਹੋ ਆਉਂਦਾ।
ਚਲ ਕੋਈ ਨਹੀਂ, ਕਰ ਲਾ ਤੂੰ
ਚੱਲ ਕੋਈ ਨਹੀਂ, ਕਰ ਲਾ ਤੂੰ ਸਲਾਹ।
ਕੋਈ
ਜੋਤ ਨਾਲ ਸਲਾਹ। ਅੱਜ ਕੱਲ ਚੁੱਪ ਕੀਤਿਆਂ ਕੋਈ ਨਹੀਂ ਮੰਨਦਾ ਹੁੰਦਾ। ਹੁਣ ਗੱਲਾਂ ਕੀਤੀਆਂ ਨਾ, ਆਪੇ ਸਲਾਹ ਕਰੂਗਾ। ਨਾ ਸਲਾਹ ਕਰੂ ਨਾ, ਚੁੱਪ ਕਰਕੇ ਪਾਣੀ ਨਾ ਲਾਉਣ ਦਿਓ ਵੀ ਮੈਂ ਨਹੀਂ ਓਨਾ ਚਿਰ ਪਾਣੀ ਲਾਉਣ ਦੇਣਾ ਜਿੰਨਾ ਚਿਰ ਥਾਂ ਨਾ ਦਵੇਂਗਾ। ਆਪੇ ਵੇਖੀਏ ਕਿੱਦਾਂ ਦਿੰਦਾ ਥਾਂ।
ਓਏ ਦਊਗਾ, ਸਾਰੇ ਕੰਮ ਕਰੂਗਾ। ਹੁਣ ਵੇਖ ਸਹੀ ਭਲਾ ਕੀ ਕਰਦਾ ਜੋਤ ਨਾਲ ਸਲਾਹ ਸਲਾਹ ਕਰਕੇ ਦੱਸੂਗਾ ਹੀ ਸਾਨੂੰ।
ਚੱਲ ਕੋਈ ਨਹੀਂ, ਆਪੇ ਦੱਸੂਗਾ ਹੀ। ਉਹ ਆਪਣੇ ਵਾਲਾ ਨਾਲ ਆਇਆ ਹੀ ਨਹੀਂਗਾ, ਪਤਾ ਨਹੀਂ ਬਾਹਰ ਕਿਹਦੇ ਨਾਲ ਗੱਲੀ ਲੱਗ ਗਿਆ ਕਿ ਜਾਂ ਕਿਸੇ ਮੁੰਡੇ ਦੇ ਨਾਲ ਸ਼ਹਿਰ ਬਾਹਰ ਨੂੰ ਨਿਕਲ ਗਿਆ। ਇਹਨੇ ਕਿਹੜਾ ਦੱਸਣਾ ਪੁੱਛਣਾ ਹੁੰਦਾ ਵਾ।
ਮੇਰੇ ਹਿਸਾਬ ਨਾਲ ਅੱਡੇ ਉੱਡੇ ਤੇ ਚਲ ਗਿਆ ਹੋਣਾ। ਕੋਈ ਨਹੀਂ ਆ ਜਾਂਦਾ।
ਚੱਲ ਬਹੁਤ ਹੀ ਮੈਂ ਵੇਖਾਂ ਤਾਂ ਸਹੀ।
ਚਲੋ ਮੈਂ ਵੀ ਵੇਖਾਂ ਕੀ ਕਰਦੇ।
ਉਹ ਯਾਰ ਹੁਣ ਨਹੀਂ ਆਇਆ ਜਾਣਾ। ਉਹ ਭਰਾਵਾ ਘਰੋਂ ਕਢਾ ਕੇ ਹਟਣਾ ਤੁਸੀਂ ਹੁਣ। ਕੋਈ ਗੱਲ ਨੀ, ਮੈਂ ਸ਼ਾਮ ਨੂੰ ਦੱਸ ਦੂੰਗਾ। ਚੰਗਾ। ਹਾਂ ਲਵਲੀ, ਚੱਲ ਪਿਆ?
ਉਹ ਆਹੋ, ਤਾਏ ਨਾਲ ਕੰਮ ਹੀ ਹੋ ਗਿਆ ਵਾ।
ਕੀ ਕੰਮ ਈ?
ਉਹ ਕੰਮ ਵੀਰ ਜੀ ਕੀ ਹੋਣਾ ਵਾ, ਬੰਬੀ ਵਾਲਾ ਥਾਂ ਵਾ ਨਾ ਜਿਹੜਾ, ਉਹ ਸਾਂਝਾ ਵਾ ਨਾ।
ਅੱਛਾ। ਆਹੋ, ਸਾਂਝਾ ਥਾਂ ਉਹਦੇ।
ਸਾਂਝਾ ਵੀ ਕਾਹਦਾ, ਉਹ ਤੁਹਾਡਾ ਵਾ ਤੇ ਅਸੀਂ ਨਹੀਂ ਨਾ ਅਜੇ ਦਿੱਤਾ ਤੁਹਾਨੂੰ ਥਾਂ ਉਹਦਾ, ਦਸ ਮਰਲੇ ਤੁਹਾਡਾ ਬਣਦਾ ਵਾ।
ਅੱਛਾ। ਠੀਕ। ਅੱਛਾ।
ਤੇ ਮੈਂ ਤੇ ਤਾਏ ਨੂੰ ਕਹਿਣ ਡਿਆ ਸੀ ਵੀ ਦੋ ਕੁ ਸਾਲ ਖਲੋ ਜਾਓ ਅਜੇ, ਮੈਨੂੰ ਵੀ ਕਿਸੇ ਪਾਸੇ ਲੱਗ ਲਾਂ ਦਿਓ ਤੇ ਕੋਈ ਗੱਲ ਨਹੀਂ, ਮੁੜ ਕੇ ਤੁਸੀਂ ਪੈਲੀ ਵੱਲੋਂ ਵਾਹ ਲਿਓ। ਤੇ ਉਹ ਕਹਿਣ ਡਿਆ ਵੀ ਅਸੀਂ ਨਾਂ ਨੂੰ ਕਰਾਉਣੀ ਆ ਤੇ ਚਾਹੀਦਾ ਸਾਨੂੰ, ਚਾਹੇ ਪੈਸੇ ਦੇ ਦੇ ਤੇ ਚਾਹੇ ਥਾਂ ਦੇ ਦੇ।
ਉਹ ਲਵਲੀ ਮੇਰਾ ਨਾ ਬਾਹਰ ਦਾ ਕੰਮ ਬਣਾਉਣ ਡੇ, ਉਹ ਕਹਿਣ ਡੇ ਨੇ ਵੀ ਨਾਲ ਹੀ ਕਰਾ ਲਈਏ ਨਾ ਲੱਗਦੇ ਹੱਥ।
ਉਹ ਵੀਰ ਜੀ, ਉਹ ਤੇ ਤੁਹਾਡੀ ਗੱਲ ਠੀਕ ਵਾ, ਪਰ ਇਹ ਆ ਵੀ ਤੁਸੀਂ ਮਾੜਾ ਜਿਹਾ ਤਾਏ ਨੂੰ ਸਮਝਾਇਓ, ਜੇ ਦੋ ਕੁ ਸਾਲ ਨਿਕਲ ਜਾਣ ਤਾਂ ਚੱਲ ਵਧੀਆ ਵਾ।
ਕੋਈ ਗੱਲ ਨਹੀਂ, ਇੰਨਾ ਕਹਿਣ ਡਿਆ ਨਾ, ਮੈਂ ਗੱਲ ਕਰਕੇ ਵੇਖ ਲੈਣਾ ਡੈਡੀ ਨਾਲ।
ਆਹ ਗੱਲ ਕਰਕੇ ਵੇਖ ਲਿਓ, ਕੀ ਪਤਾ ਤੁਹਾਡੀ ਮੰਨ ਲਏ।
ਇੰਨੇ ਕੋਈ ਗੱਲ ਨੀ, ਜਾ ਕੇ ਕਹਿਣਾ ਮੈਂ ਭਲਾ ਕੀ ਕਹਿੰਦੇ ਆ।
ਆਹੋ। ਚਲੋ ਕੋਈ ਗੱਲ ਨਹੀਂ, ਜਦੋਂ ਪੈਸੇ ਹੋਣਗੇ ਫਿਰ ਪੈਸੇ ਦੇ ਦਾਂਗੇ ਤੁਹਾਨੂੰ, ਨਹੀਂ ਤੇ ਥਾਂ ਵਾਹ ਲਿਓ ਤੁਸੀਂ।
ਉਹ ਕੋਈ ਗੱਲ ਨਹੀਂ, ਏਡੀ ਵੀ ਛੇਤੀ ਕੋਈ ਨਹੀਂ ਆ, ਇਹੋ ਥਾਂ ਤੇ ਬੈਠੇ ਆਪਾਂ।
ਚਲੋ ਕੋਈ ਗੱਲ ਨਹੀਂ, ਫਿਰ ਪੁੱਛ ਕੇ ਤੇ ਮੈਨੂੰ ਦੱਸਿਓ। ਹੈਂ।
ਚੱਲ ਠੀਕ ਹੈ, ਦੱਸ ਦਾਂ।
ਆਹੋ।
ਡੈਡੀ ਉਹਨਾਂ ਦਾ ਨਾ ਕੋਈ ਹਾਲ ਨਹੀਂ ਆ, ਕੱਲਾ ਉਹ ਜਰਾ ਹੈਗਾ ਵਾ, ਧੱਕਾ ਹੀ ਕਰੀ ਜਾਣ ਡੇ ਉਹਦੇ ਨਾਲ ਵੀ ਦਸ ਮਰਿਆਂ ਨਾਲ ਕਿੱਡੀ ਕੇ ਵੱਡੇ ਬਣ ਜਾਣਾ ਆਪਾਂ ਭਲਾ। ਇਹਦੇ ਸਿਰ ਤੇ ਮੈਂ ਬਾਹਰ ਜਾਣਾ ਵਾ। ਇੱਕ ਮੰਮੀ ਆ, ਭਲਾ ਰੋਟੀ ਰੂਟੀ ਖਵਾ ਸੁੱਟਦੀ ਹੁੰਦੀ ਉਹਨੂੰ, ਹੁਣ ਉਹ ਵੀ ਨਹੀਂ ਖਵਾਉਂਦੀ। ਜਾ ਕੇ ਕਹਿਣਾ ਸਹੀ ਭਲਾ ਕੀ ਕਹਿੰਦੇ ਆ।
ਮੇਰੀ ਗੱਲ ਸੁਣੋ, ਭੈਣ ਦਾ ਨਾ ਫੋਨ ਆਉਣ ਡਿਆ ਸੀ, ਕਹਿਣ ਡਈ ਬੜਾ ਚਿਰ ਹੋ ਗਿਆ ਵਾ, ਤੁਸੀਂ ਆਏ ਨਹੀਂ।
ਤੇ ਮੇਰਾ ਇਰਾਦਾ ਜਾ ਕੇ ਕਿਸੇ ਦਿਨ ਫੇਰਾ ਮਾਰਨਾ ਈ।
ਚੱਲ ਕੋਈ ਨਹੀਂ, ਜਿੱਦਾਂ ਟਾਈਮ ਹੋਊਗਾ ਫਿਰ ਚੱਲ ਪਾਂਗੇ।
ਆਹੋ, ਕਿੰਨਾ ਚਿਰ ਹੋ ਗਿਆ ਵਾ।
ਮੰਮੀ, ਕੀ ਗੱਲਾਂ ਕਰੀ ਜਾਂਦੇ ਹੋ?
ਗੱਲਾਂ ਕੀ ਕਰਨੀਆਂ ਵਾ, ਤੂੰ ਕਦੋਂ ਦਾ ਗਿਆ ਵਾ ਤੇ ਹੁਣ ਆਇਆ ਵਾ, ਕਿੱਥੇ ਬਹਿ ਗਿਆ ਸੀ?
ਉਹ ਇੱਥੇ ਕਰਾਂ ਸੀ ਬਾਹਰ ਹੀ ਮੈਂ ਤੇ ਲਵਲੀ ਜਾਣ ਡਿਆ ਸੀ।
ਅੱਛਾ।
ਜਾਂਦਾ ਦਾ ਮਿਲਿਆ ਸੀ ਮੈਨੂੰ।
ਫੇਰ ਕੀ ਆਂਦਾ?
ਉਹ ਕਹਿੰਦਾ ਡੈਡੀ ਹੁਣ ਪੈਲੀ ਦੀ ਗੱਲ ਕਰਨ ਡੇ ਸੀ, ਉਹ ਦਸ ਮਰਲੇ ਵਾਲੀ,
ਹਾਂ,
ਅੱਛਾ।
ਤੁਸੀਂ ਰੁਕ ਜਾਓ ਦੋ ਕੁ ਸਾਲ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ। ਅੱਗੇ ਵੀ ਤੇਰੇ ਬੇੜੀਆਂ 'ਚ ਵਟੇ ਪਏ ਸੀ, ਨਹੀਂ ਤੇ ਜ਼ਮੀਨ ਸਾਡੇ ਨਾਂ ਨਾ ਹੁੰਦੀ ਇਸ ਵੇਲੇ ਸਾਰੀ ਉਹਦੀ।
ਮੇਰੀ ਗੱਲ
ਫਿਰ ਏਦਾਂ ਕਰਦੇ ਆ, ਤੇਰਾ ਹਿੱਸਾ ਲਵਲੀ ਨੂੰ ਦੇ ਦਿੰਨੇ ਆ।
ਉਹ ਮੰਮੀ, ਉਹ ਨਹੀਂ ਗੱਲ, ਇੱਕੋ ਹੀ ਗੱਲ ਲੈ ਕੇ ਬੈਠੇ ਹੋ ਤੁਸੀਂ, ਜੇ ਮੈਂ ਗੱਲ ਕਰ ਹੀ ਦਿੱਤੀ ਹੈ ਤੇ।
ਤੂੰ ਕਿਉਂ ਗੱਲ ਕਰਦੀ ਜਦੋਂ ਅਸੀਂ ਹੈਗੇ ਦੋਵੇਂ ਜਾਣੇ ਗੱਲ ਕਰਨ ਵਾਲੇ, ਤੂੰ ਜਾਣ ਕੇ ਵਿੱਚ ਵਿੱਚ।
ਉਹ ਕਹਿੰਦਾ ਮੈਨੂੰ ਦੋ ਸਾਲ ਦਾ ਟਾਈਮ ਦੇ ਦਿਓ ਬਸ, ਜ਼ਿਆਦਾ ਨਹੀਂ ਮੰਗਦਾ ਮੈਂ।
ਵੇ ਦੋ ਸਾਲ ਅੱਜ ਹੋਣੇ ਆ, ਉਹਨੇ ਨਾ ਬਾਹਰ ਅੰਦਰ ਜਾਣਾ ਹੋਊ ਤਾਂ ਅਸੀਂ ਉਹਦੇ ਮੂੰਹ ਵੱਲ ਵੇਂਦੇ ਰਹਿਣਾ ਵਾ।
ਤੇ ਉਹਨਾਂ ਦਸਾਂ ਮਰਲਿਆਂ ਨਾਲ ਕੋਠੀ ਪਾ ਲੈਣੀ ਆਪਾਂ।
ਤੈਨੂੰ ਨਹੀਂ ਪਤਾ?
ਏਦਾਂ ਦਸ ਦਸ ਮਰਲੇ ਛੱਡਣ ਲੱਗੇ ਨਾ।
ਆੜੇ ਧੱਕੇ ਖਾਣ ਡੇ ਅਸੀਂ ਪਟਵਾਰੀਆਂ ਕੋ, ਕਦੀ ਤਹਿਸੀਲਦਾਰ ਕੋ, ਕੱਲ ਹੀ ਖਾਣ ਡੇ ਆ। ਤੇਰੇ ਕਰਕੇ ਤਾਂ ਅਸੀਂ ਤੁਰੇ ਫਿਰਨ ਡੇ ਆ। ਕੋਠੀ ਪਾ ਲੈਣੀ ਕਹਿੰਦਾ ਦਸਾਂ ਮਰਲਿਆਂ ਤੋਂ ਅਸੀਂ।
ਦਸ ਮਰਲੇ ਲੈ ਕੇ ਦੱਸ ਹਾਂ ਮੈਨੂੰ, ਲੈ ਜਾਂਦੇ ਭਲਾ?
ਤੂੰ ਇੱਕ ਮਰਲਾ ਹੀ ਲੈ ਕੇ ਦੱਸ ਸਾਨੂੰ।
ਕੋਈ ਗੱਲ ਨਹੀਂ, ਬਾਹਰ ਚੱਲ ਜੂੰਗਾ ਨਾ ਤੇ ਲੈ ਲੂੰਗਾ ਮੈਂ।
ਬਾਹਰ ਜਾਵੇਂਗਾ ਤਾਂ ਤਾਂ ਹੀ ਆ ਨਾ, ਜਿਹੜੇ ਤੂੰ ਲੱਛਣ ਫੜੇ ਆ ਨਾ, ਤੂੰ ਤਾਂ ਬਾਹਰ ਗਿਆ ਹੀ ਗਿਆ ਵਾ। ਕਦੀ ਕਿਸੇ ਦੇ ਮੋਟਰਸਾਈਕਲ ਮਗਰ ਬੈਠਾ ਤੱਡੇ ਨੂੰ ਚਲ ਗਿਆ, ਕਦੀ ਕਿਸੇ ਨਾਲ ਬੈਠਾ ਤਾਂ ਸ਼ਹਿਰ ਨੂੰ ਚਲ ਗਿਆ।
ਕਿੱਡਾ ਹਮਦਰਦੀ ਆਇਆ ਈ ਉਹਦਾ।
ਮੈਨੂੰ ਪਹਿਲਾਂ ਹੀ ਪਤਾ ਸੀ, ਫੇਰ ਬਣਾਇਆ ਸੀ ਤੇ
ਉਹ ਡੈਡੀ ਯਾਰ, ਉਹਨੇ ਭੋਲਾ ਜਿਹਾ ਮੂੰਹ ਬਣਾਇਆ ਸੀ ਉਹਨੇ।
ਤੇ ਤੈਨੂੰ ਸਾਰੀ ਗੱਲ ਨਹੀਂ ਦੱਸੀ ਵੀ ਮੈਂ ਜਦੋਂ ਪਿਓ ਤੇਰੇ ਨੇ ਆਹ ਗੱਲ ਕਹੀ ਤੇ ਮੈਂ ਭੂਆ ਨੂੰ ਫੋਨ ਕੀਤਾ ਸੀ, ਇਹ ਗੱਲ ਨਹੀਂ ਦੱਸੀ ਤੈਨੂੰ ਉਹਨੇ?
ਥਾਂ ਥਾਂ ਤੇ ਤੁਹਾਡੀ ਬੇਇੱਜ਼ਤੀ ਕਰਾਉਂਦਾ ਫਿਰਨ ਡਿਆ ਵਾ, ਅਜੇ ਵੀ ਨੀ ਥਾਂ ਛੱਡ ਦਈਏ।
ਡੈਡੀ ਉਹ ਨਾ ਬਸ ਉਹ ਰੋਇਆ ਨਹੀਂ ਉਹ, ਬਾਕੀ ਸਾਰੀ ਗੱਲ ਕਰ ਗਿਆ ਮੇਰੇ ਨਾਲ।
ਵੇ ਬਹੁਤੀ ਹਮਦਰਦੀ ਨਾ ਜਤਾਇਆ ਕਰ ਉਹਦੇ ਨਾਲ, ਚੁੱਪ ਕਰਕੇ ਤੇ ਬਹਿ ਜਾ।
ਪਹਿਲਾਂ ਤੁਸੀਂ ਉਹਨੂੰ ਰੋਟੀ ਖਵਾ ਦਿੰਦੇ, ਹੁਣ ਉਹ ਵੀ ਨਹੀਂ ਖਵਾਉਂਦੇ ਤੁਸੀਂ।
ਉਹ ਮੇਰੀ ਗੱਲ ਸੁਣ, ਉਦੋਂ ਪ੍ਰਾਹੁਣੇ ਆਏ ਸੀ, ਜੋਤ ਆਈ ਸੀ ਨਾ?
ਹਾਂਜੀ।
ਤੇ ਤੈਨੂੰ ਇੱਕ ਵਾਰੀ ਨਹੀਂ ਉਹਨੇ ਆਖਿਆ ਵੀ ਆ ਜਾ ਇੱਥੇ।
ਉਹ ਕਹਿ ਕੇ ਗਿਆ ਉਹ, ਕਿਉਂ ਨਹੀਂ ਕਿਹਾ ਉਹਨੇ?
ਨਹੀਂ ਰੋਟੀ ਮੈਨੂੰ ਕਹਿਣ ਡਿਆ ਵਾਂ ਵੀ ਰੋਟੀ ਨਹੀਂ ਖਵਾਉਂਦੇ, ਹੁਣ ਭੂਆ ਖਵਾ ਲੈ ਰੋਟੀ, ਜਿਹਨੂੰ ਜ਼ਿਆਦਾ ਦੁੱਖ ਸੀ।
ਉਹ ਲਾਗੇ ਤੇ ਅਸੀਂ ਆ, ਭੂਆ ਥੋੜ੍ਹੀ ਆਉਣਾ ਇੱਥੇ।
ਲਾਗੇ ਤਾਂ ਅਸੀਂ ਆ, ਇਹ ਗੱਲ ਇਹਨੂੰ ਸਮਝਣੀ ਚਾਹੀਦੀ ਆ। ਨਿੱਕੀ ਜੀ ਗੱਲ ਹੁੰਦੀ ਆ, ਚੁੱਕ ਉਹਨੂੰ ਫੋਨ ਕਰਦਾ, ਨਿੱਕੀ ਜੀ ਗੱਲ ਹੁੰਦੀ ਆ, ਚੱਲ ਉੱਥੇ ਫੋਨ ਖੜਕਾਉਂਦਾ ਏ।
ਓਏ ਉਹ ਕੱਲਾ, ਉਹਨੇ ਕਿਸੇ ਦੀ ਕਿਸੇ ਦੀ ਸਲਾਹ ਲੈਣੀ ਹੁੰਦੀ ਆ, ਕਿ ਉਹਨਾਂ ਤੈਨੂੰ ਫੋਨ ਕਰਨਾ ਹੀ ਆ।
ਮੈਂ ਉਹਨੂੰ ਦੱਸਿਆ ਸੀ, ਮੈਂ ਕਿਹਾ ਲਾਗੇ ਅਸੀਂ ਆ, ਕੰਮ ਅਸੀਂ ਆਉਣਾ, ਭੂਆ ਨੇ ਨਹੀਂ ਆਉਣਾ।
ਉਹ ਠੀਕ ਆ, ਲੱਗੇ ਰਹੋ, ਜੋ ਮਰਜ਼ੀ ਕਰਦੇ ਰਹੋ ਫਿਰ।
ਜਾ ਭੱਜ ਜਾ, ਤੂੰ ਸਵਾਦ ਦੀ ਗੱਲ ਕਰਨੀ ਨਹੀਂ ਹੈ ਕੋਈ।
ਅੱਗੇ ਕਿਹੜਾ ਸਵਾਦ ਦਾ ਕੰਮ ਕੀਤਾ ਕੋਈ ਵੀ ਹੁਣ ਕਰਨਾ ਤੂੰ ਹੋਰ ਸਲਾਹਾਂ ਦੇਣ ਡਿਆ ਆਣ ਕੇ, ਤਾਂ ਹੀ ਤੈਨੂੰ ਝੂਠ ਨੂੰ ਮੈਂ ਉਧਰ ਕਲਾਉਂਦੀ ਨਹੀਂ, ਮੈਨੂੰ ਪਤਾ ਨਾ।
ਮੈਨੂੰ ਇਹ ਆ ਕਿਤੇ ਫੇਰ ਨਾ ਕਿਤੇ ਕੰਮ ਖਰਾਬ ਕਰ ਆਇਆ ਹੋਏ।
ਉਹ ਨਹੀਂ ਕਰਦਾ ਹੁਣ ਕੰਮ ਖਰਾਬ, ਹੁਣ ਕਾਹਦਾ ਕੰਮ ਖਰਾਬ ਕਰੂਗਾ? ਹੁਣ ਆ ਥਾਂ ਦੀ ਗੱਲ ਵਾ, ਉਹ ਲੈ ਲੈਣਾ ਸੀ ਤੇ ਗੱਲ ਮੁੱਕੀ ਚੱਲ।
ਤੈਨੂੰ ਮੈਂ ਕਿਹਾ ਸੀ ਇਹਨੂੰ ਨਾ ਘਲਾ।
ਅਜੇ ਤੇ ਇਹਨੂੰ ਮੈਂ ਨਾ ਸਾਰੀ ਗੱਲ ਦੱਸੀ ਨਹੀਂ, ਇਹਨੂੰ ਤਾਂ ਮੈਂ ਉਦਾਂ ਹੀ ਕਿਹਾ ਵੀ ਆਵਾਜ਼ ਮਾਰ ਕੇ ਲੈ ਕੇ ਆ। ਉਹਦੇ ਲਵਲੀ ਨੇ ਇਹਨੂੰ ਦੱਸਿਆ ਵੀ ਆਹ ਗੱਲ ਹੋਈ ਆ।
ਇਹ ਤੁਸੀਂ ਦੋ ਸਾਲ ਲੰਘਾ ਦੋ ਵੇਖ।
ਦਸਾਂ ਮਰਲਿਆਂ ਨਾਲ ਕੋਠੀ ਪੈ ਜਾਣੀ ਆ, ਜਿੰਨੀ ਮਹਿੰਗਾਈ ਆ ਮਰਲਾ ਤੇ ਇੱਕ ਨਹੀਂ ਖਰੀਦਿਆ ਜਾਂਦਾ, ਤੇ ਦਸ ਮਰਲੇ ਮੂੰਹ ਨਾਲ ਕਹਿਣੇ ਆ।
ਉਹ ਚੱਲ ਰਮਨ ਛੱਡ, ਕੋਈ ਗੱਲ ਨਹੀਂ, ਹੁਣ ਉਹਨੂੰ ਕਿਹਾ ਵਾ ਵੀ ਸਲਾਹ ਕਰਕੇ ਦੱਸ ਦਿੰਦਾ।
ਛੱਡਿਆ ਹੀ ਆ, ਮੈਂ ਕਿਹੜਾ ਫੜਿਆ ਵਾ, ਪਰ ਇਹ ਜਦੋਂ ਹੀ ਗੱਲ ਕਰਦਾ ਕੋਈ ਸਵਾਦ ਦੀ ਗੱਲ ਨਹੀਂ ਕਰਦਾ, ਸਾੜ ਕੇ ਬੰਦੇ ਨੂੰ ਸਵਾਹ ਹੀ ਕਰ ਦਿੰਦਾ।
ਚਲ ਆ ਯਾਰ, ਚਾਹ ਬਣਾ ਘੁੱਟ ਪੀਏ, ਆ ਜਾ।
ਚਲੋ।